ਉਹਨਾਂ ਨੇ ਮਿੱਠਾ ਦਲੀਆ ਬਣਾ ਕੇ ਦੇਖਿਆ, ਉਹ ਵੀ ਕੌੜਾ। ਖਿਚੜੀ ਬਣਾ ਕੇ ਦੇਖੀ, ਉਹ ਵੀ ਕੌੜੀ। ਮਤਲਬ ਪੰਜੀਰੀ ਆ ਜਿਹੜੀ, ਉਹ ਵੀ ਉਦਾਂ ਦੀ ਹੋਈ ਆ। ਉਹਨਾਂ ਭੈਣਾਂ ਨੇ ਉਹ ਉਹਦੇ ਤੇ ਸਾਈਨ ਨਹੀਂ ਕੀਤੇ, ਉਹ ਨਾਸ਼ਤੇ ਤੇ ਸਾਈਨ ਨਹੀਂ ਕੀਤੇ। ਇਸ ਲਈ ਜਿਹੜੀਆਂ ਹੁਣ ਤੁਹਾਡੇ ਕੋਲ ਫੀਡ ਆਊਗੀ, ਪਹਿਲਾਂ ਤੁਸੀਂ ਚੈੱਕ ਕਰਕੇ ਫੇਰ ਤੁਸੀਂ ਉੱਤੇ ਸਾਈਨ ਕਰ ਲੈਣੇ ਵੀ ਹਾਂ, ਅਸੀਂ ਆਹ ਪ੍ਰਾਪਤ ਕਰ ਲਈ। ਸਮਝ ਗਏ? ਇਸ ਗੱਲ ਨੂੰ ਧਿਆਨ ਨਾਲ ਸੁਣ ਲਓ, ਇਹ ਤਾਂ ਹੀ ਬੰਦ ਹੋਊਗੀ। ਪਹਿਲੀ ਗੱਲ ਤਾਂ ਸਾਡਾ ਜਿਹੜਾ ਇੱਥੇ ਇਹ ਸਾਡਾ ਜਿਹੜਾ ਇਹ ਖਾਣੇ ਸਾਨੂੰ ਦੇ ਰਹੇ ਨੇ, ਇਹ ਸਾਊਥ ਦੇ ਖਾਣੇ ਨੇ, ਸਾਡੇ ਲੋਕਾਂ ਦੇ ਹਜ਼ਮ ਨਹੀਂ ਹੁੰਦੇ, ਕਿਉਂਕਿ ਜਿਹੜੀ ਖਿਚੜੀ ਆ ਉਹਦੇ ਵਿੱਚ ਪਤਾ ਨਹੀਂ ਕੀ ਅੱਗ ਸਵਾਹ ਜਿਹੜੀ ਆ ਹਿੰਗ ਵਗੈਰਾ ਪਾਉਂਦੇ ਆ, ਉਹ ਸਾਡੇ ਲੋਕ ਨਹੀਂ ਖਾ ਕੇ ਰਾਜੀ। ਪੰਜੀਰੀ ਕਹਿਣ ਨੂੰ ਤਾਂ ਕਹਿੰਦੇ ਨੇ ਵੀ ਇਹ ਬਹੁਤ ਹੈਲਦੀ ਆ, ਪਰ ਉਹਦੇ ਵਿੱਚ ਆ ਜਿਹੜਾ ਰਿਫਾਈਨਡ, ਪਹਿਲਾਂ ਪੰਜੀਰੀ ਆਉਂਦੀ ਸੀ ਜਿਹਦੇ ਵਿੱਚ ਭਾਵੇਂ ਘੱਟ ਮਾਤਰਾ ਹੁੰਦੀ ਸੀ, ਦੇਸੀ ਘੀ ਹੁੰਦਾ ਸੀ, ਲੋਕ ਬਹੁਤ ਖੁਸ਼ ਹੋ ਕੇ ਖਾਂਦੇ ਸੀ। ਉਹ ਪੰਜੀਰੀ ਨੂੰ ਹੁਣ ਵੀ ਯਾਦ ਕਰਦੇ ਨੇ ਲੋਕ। ਇਹ ਪੰਜੀਰੀ ਦੇ ਵਿੱਚ ਰਿਫਾਈਨਡ ਹੁੰਦਾ, ਜਦ ਕਿ ਅੱਜ ਦੇ ਵੈਦ, ਅੱਜ ਦੇ ਡਾਕਟਰ ਰਿਫਾਈਨਡ ਖਾਣ ਨੂੰ ਬੰਦ ਕਰਦੇ ਨੇ। ਇਹ ਸਾਡੇ ਛੋਟੇ ਛੋਟੇ ਬੱਚਿਆਂ ਲਈ ਰਿਫਾਈਨਡ ਵਾਲੀ ਪੰਜੀਰੀ ਭੇਜਦੇ ਨੇ। ਪਹਿਲਾਂ ਹੁੰਦਾ ਸੀ ਜਿਹੜੇ ਸਾਡੇ ਦਲੀਆ ਖਾਂਦੇ ਸੀ ਲੋਕ, ਬੜੇ ਖੁਸ਼ ਹੋ ਕੇ ਖਾਂਦੇ ਸੀ। ਦੁੱਧ ਵਾਲਾ ਦਲੀਆ ਹੁੰਦਾ ਸੀ, ਖੀਰ ਆਉਂਦੀ ਸੀ ਤੇ ਇੱਕ ਮੁਰਮੁਰੇ ਜਿਹੇ ਆਉਂਦੇ ਸੀਗੇ, ਵੱਟ ਬੀੜ ਪੱਪ ਕਹਿੰਦੇ ਸੀ ਜਿਹਨੂੰ। ਹਰ ਇੱਕ ਚੀਜ਼ ਸਾਡੇ ਲੋਕ ਬਹੁਤ ਖੁਸ਼ ਹੋ ਕੇ ਖਾਂਦੇ ਸੀ, ਹੈਲਦੀ ਵੀ ਸੀਗੀਆਂ ਉਹ ਚੀਜ਼ਾਂ। ਅਸੀਂ ਸੈਂਟਰਾਂ 'ਚ ਬਣਾਉਂਦੇ ਸੀ, ਸੈਂਟਰਾਂ 'ਚ ਬਣਦੇ ਸੀ ਕਿ ਲੋਕ ਆਪਦੇ ਬੱਚਿਆਂ ਨੂੰ ਲੈ ਕੇ ਡੋਲੂ ਵੀ ਲੈ ਕੇ ਆਉਂਦੇ ਸੀ ਤੇ ਉੱਥੇ ਖਾਂਦੇ ਵੀ ਸੀ ਤੇ ਘਰਾਂ ਨੂੰ ਵੀ ਲੈ ਜਾਂਦੇ ਸੀ। ਹੁਣ ਅਸੀਂ ਮਿੰਨਤਾਂ ਕਰ ਲੈਂਦੇ ਹਾਂ ਜੀ, ਭੈਣ ਜੀ ਤੁਹਾਡਾ ਨਾਸ਼ਤਾ ਆ ਗਿਆ, ਆ ਕੇ ਆਪਦਾ ਨਾਸ਼ਤਾ ਲੈ ਜਾਓ। ਉਹ ਪਹਿਲਾਂ ਪੁੱਛਣਗੀਆਂ ਵੀ ਵੀ ਕਿਹੋ ਜਿਹਾ ਆਇਆ ਨਾਸ਼ਤਾ, ਉਹੀ ਆਇਆ ਜਿਹੜਾ ਖਿਚੜੀਆਂ ਖੁਚੜੀਆਂ ਜੀਆਂ, ਉਹ ਤਾਂ ਅਸੀਂ ਲੈਣਾ ਨਹੀਂ, ਸਾਡਾ ਡੰਗਰ ਵੀ ਨਹੀਂ ਖਾਂਦੇ ਉਹ। ਦੱਸੋ, ਸਰਕਾਰ ਪੈਸਾ ਵੀ ਲਾਉਂਦੀ ਆ ਤੇ ਉਹਨੂੰ ਡੰਗਰ ਬਣਾ ਖਾਣ ਤੇ ਉਹਦਾ ਫਾਇਦਾ ਕੀ? ਸਾਡੇ ਜਿਹੜਾ ਟ੍ਰੈਡੀਸ਼ਨਲ ਸਾਡਾ ਖਾਣਾ ਉਹ ਸਾਨੂੰ ਦਿੱਤਾ ਜਾਵੇ, ਸਾਡੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ। ਤੇ ਜੇ ਜਿਹੜਾ ਹੁਣ ਆਊਗਾ ਉਹ ਤੁਸੀਂ ਚੈੱਕ ਕਰਕੇ ਲੈਣਾ, ਜੇ ਠੀਕ ਬਣੂ ਤਾਂ ਲੈਣਾ, ਨਹੀਂ ਤਾਂ ਲੈਣਾ ਨਹੀਂ ਭੈਣੋ। ਆਪਾਂ ਨੂੰ ਖੁਦ ਮਤਲਬ ਗਰਾਊਂਡ ਪੱਧਰ ਤੋਂ ਵਿਰੋਧ ਕਰਨਾ ਪੈਣਾ, ਤਾਂ ਹੀ ਇਸ ਚੀਜ਼ ਦਾ ਹੱਲ ਹੋ ਸਕਦਾ।